ਬੋਲੋ ਨਾ ਕੋਈ ਵੀ ਹੈ।
ਫੋਨ ਵੀ ਸਾਇਲੈਂਟ ਕਰੋ ਜੇ ਕਿਸੇ ਦੀ ਰਿੰਗ ਲੱਗੀ ਹੈ।
ਓਕੇ ਜੀ।
ਇੱਕ ਮਿੰਟ, ਇੱਕ ਮਿੰਟ ਜੀ, ਦੇਵ ਚੱਕ।
ਚੈੱਕ ਕਰੋ।
ਹਾਂ ਜੀ।
ਚਲੋ ਜੀ।
ਅੱਜ ਬਰਨਾਲਾ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੁੰਦੇ ਸਰ?
ਅਸੀਂ ਤੇ ਬਰਨਾਲਾ ਵਾਸੀਆਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਇੱਥੇ ਆਉਣ ਤੇ ਵੀ ਬੜਾ ਮਾਣ ਸਤਿਕਾਰ ਕੀਤਾ, ਤੇ ਦੂਸਰਾ ਇਹਨਾਂ ਨੇ ਜੋ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਸੀ, ਉਹਦੇ 'ਚ ਵੀ ਵੋਟਾਂ ਤੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੂੰ ਪਾਉਣ ਦਾ ਮੌਕਾ ਮਿਲਿਆ, ਪਰ ਉਹਦੇ 'ਚ ਪੂਰੇ ਪੰਜਾਬੀਆਂ ਦਾ, ਪੂਰੇ ਵਿਸ਼ਵ ਵਿੱਚ ਰਹਿੰਦੇ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਕਿਸੇ ਨੇ ਕੋਈ ਅਰਦਾਸ ਕੀਤੀ, ਕਿਸੇ ਨੇ ਤਨ ਨਾਲ ਧਨ ਮਨ ਸਭ ਬਹੁਤ ਵੱਡਾ ਹਿੱਸਾ ਪਾਇਆ। ਇਸ ਕਰਕੇ ਅਸੀਂ ਇਹਨਾਂ ਦਾ, ਇਸ ਕਰਕੇ ਵੀ ਬਰਨਾਲਾ ਨਿਵਾਸੀਆਂ ਦਾ ਜੋ ਇੱਥੋਂ ਜਾ ਕੇ ਉੱਥੇ ਉਹਨਾਂ ਨੇ ਕਈਆਂ ਟੀਮਾਂ ਨੇ ਕੰਮ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਇਹ ਦਾਨਗੜ੍ਹ ਸਾਹਿਬ ਵਰਗੇ ਸੁਹਿਰਦ ਸੱਜਣ ਜਿਹੜੇ ਪੰਥਕ ਹਿਤੈਸ਼ੀ ਆ, ਪੰਥ ਨੂੰ ਪਿਆਰ ਕਰਦੇ ਆ, ਆਪਣੇ ਪੰਜਾਬ ਦੇ ਹੱਕਾਂ ਲਈ ਲੜਦੇ ਆ, ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਲਈ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੇ ਜਿਹੜੇ ਸੁਹਿਰਦ ਆ, ਉਹ ਹੋਰ ਅੱਗੇ ਆਉਣ ਤੇ ਆਪਾਂ ਸਾਰੇ ਰਲ ਮਿਲ ਕੇ ਜੋ ਸ਼੍ਰੋਮਣੀ ਕਮੇਟੀ ਦਾ ਜਾਂ ਹੋਰ ਜਿਹੜੇ ਸਾਡੇ ਕੌਮੀ ਕਾਰਜ ਜਿੱਥੇ ਜਿੱਥੇ ਵੀ ਕੋਈ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ ਕਰਨਾ ਪੈ ਰਿਹਾ ਜਾਂ ਬੇਅਦਬੀ ਵਾਸਤੇ ਕੋਈ, ਆਪਾਂ ਨੂੰ ਸਾਰਾ ਇੱਕ ਸੰਘਰਸ਼ ਐਸਾ ਇਕੱਠਾ ਕਰੀਏ ਕਿ ਜੋ ਸਾਡੇ ਕਿਸਾਨੀ ਮਸਲੇ ਵੀ, ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਉਲਝ ਰਹੀ ਆ, ਉਹਨੂੰ ਵੀ ਬਚਾਉਣ ਦੇ ਸਾਰਾ ਅਸੀਂ ਇੱਕ ਸਾਰੇ ਜਣੇ ਰਲ ਮਿਲ ਕੇ ਕੋਈ ਇੱਕ ਸਾਂਝੀ ਧਿਰ ਖੜ੍ਹੀ ਕਰੀਏ ਕਿ ਜਿਹ 'ਚ ਸਾਰੇ ਪੰਥਕ ਦਰਦੀ ਸਾਰੇ ਜਿਹੜੇ ਆ ਇਕੱਠੇ ਹੋਣ ਤੇ ਆਪਾਂ ਰਲ ਮਿਲ ਕੇ ਜੋ ਇਹ ਹਕੂਮਤਾਂ ਕੋਲ ਵੀ ਇਨਸਾਫ ਲੈਣ ਦੀ ਤਾਕਤ ਰੱਖੀਏ ਤੇ ਆਪਣੀ ਕੌਮ ਨੂੰ ਜਾਂ ਆਪਣੇ ਨੌਜਵਾਨਾਂ ਨੂੰ ਬਚਾ ਸਕੀਏ।
ਐਸਜੀਪੀਸੀ ਦੀ ਚੋਣ ਨੂੰ ਲੈ ਕੇ ਕਿਵੇਂ ਤਿਆਰੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਤਿਆਰੀ ਜੀ ਅਜੇ ਫਿਲਹਾਲ ਤੇ ਚੋਣਾਂ ਦੀ ਜਿਹੜੀ ਵੋਟ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ। ਉਹਦੇ 'ਚ ਦੋ ਤਿੰਨ ਵਾਰੀ ਉਹ 'ਚ ਵਾਧਾ ਵੀ ਕੀਤਾ ਗਿਆ, ਪਰ ਸਾਡੇ ਕੌਮ 'ਚ ਬੜਾ ਵੇਸਲਾਪਨ ਹੈ। ਇਹ ਬਹੁਤ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਇੰਨੇ ਵਧਾਉਣ ਦੇ ਬਾਵਜੂਦ ਵੀ ਅਜੇ ਮੇਰੇ ਖਿਆਲ ਉਹ 50 ਕੁ ਪਰਸੈਂਟ ਜੋ 11 ਸਾਲ ਪਹਿਲਾਂ ਦਾ ਅੰਕੜਾ ਉਹਦੇ ਮੁਤਾਬਕ ਬਣੀ ਹੈ।
ਸਰਦਾਰ ਜੀ, ਉਹਦੇ 'ਚ ਗੱਲ ਇੱਕ ਇਹ ਹੈ ਵੀ ਜਿਹੜੀ ਅਕਾਲੀ ਦਲ ਬਾਦਲ ਵਾਲੇ ਨੇ ਜਾਂ ਹੋਰ ਨੇ, ਉਹਨਾਂ ਦੇ ਮਤਲਬ ਹਰ ਹਲਕੇ ਦੇ ਵਿੱਚ ਨੁਮਾਇੰਦੇ ਨੇ ਜਿਹੜੇ ਚੋਣਾਂ ਬਣਾਉਂਦੇ ਨੇਗੇ, ਜਿਹੜੇ ਵੋਟਾਂ ਬਣਵਾਉਂਦੇ ਨੇਗੇ। ਸੋ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਫਰਟ ਕੀਤਾ ਜਾਂਦਾ ਵੀ ਕੋਈ ਬੰਦਿਆਂ ਨੂੰ ਅੱਗੇ ਲਿਆ ਕੇ ਵੀ ਉਹਨਾਂ ਦੀ ਡਿਊਟੀ ਲਾਈ ਜਾਵੇ ਵੀ ਉਹ ਚੋਣਾਂ ਬਣਾਉਣ, ਜਿਹੜੇ ਚੋਣ ਲੜਨ ਦੇ ਇੱਛੁਕ ਨੇ, ਵਧੀਆ ਬੰਦੇ ਨੇ, ਕਿਉਂਕਿ ਉਦੋਂ ਬਿਨਾਂ ਵੋਟਾਂ ਨਹੀਂ ਬਣਦੀਆਂ ਹੈਗੀਆਂ ਜਿੰਨਾ ਚਿਰ ਕੋਈ ਬੰਦੇ ਮੂਹਰੇ ਨਹੀਂ ਲੱਗਦੇ ਹੈਗੇ।
ਨਹੀਂ, ਇਹ ਚੀਜ਼ ਹੈ ਕਿ ਇਸੇ ਕਰਕੇ ਅਸੀਂ ਹੁਣ ਬਰਨਾਲਾ 'ਚ ਆਏ ਹਾਂ। ਬਰਨਾਲਾ 'ਚ ਇਹਨਾਂ ਦੇ ਦਾਨਗੜ੍ਹ ਸਾਹਿਬ ਜਾਂ ਇਹਨਾਂ ਦੀ ਹੋਰ ਟੀਮ ਨੂੰ ਅਸੀਂ ਇਹ ਸੇਵਾ ਇਹਨਾਂ ਦੀ, ਇਹਨਾਂ ਨੂੰ ਕਹਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਕਰੋ, ਆਪਣੇ ਅੱਗੇ ਪਿੰਡਾਂ 'ਚ ਆਪਣੇ ਜਿਹੜੇ ਸੁਹਿਰਦ ਸੱਜਣ ਆ ਉਹਨਾਂ ਤੱਕ ਤੁਸੀਂ ਪਹੁੰਚ ਕਰੋ ਜਾਂ ਉਹਨਾਂ ਦੀ ਕੋਈ ਕਮੇਟੀਆਂ ਬਣਾ ਕੇ ਪਿੰਡ ਪਿੰਡ ਤੱਕ ਆਪਾਂ ਇਹ ਪਹੁੰਚ ਕਰੀਏ, ਘਰ ਘਰ ਤੱਕ ਪਹੁੰਚ ਕਰਕੇ ਆਪਾਂ ਕੋਈ ਵੀ ਜੋ ਇਸ ਵੋਟ ਦਾ ਹੱਕਦਾਰ ਆ ਜਾਂ ਜਿਹੜੀ ਸ਼ਰਤਾਂ ਪੂਰੀਆਂ ਕਰਦਾ ਉਹਦੇ ਤੋਂ ਵਾਂਝਾ ਨਾ ਰਹੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਸਰ?
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੀ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ, ਅੱਜ ਉੱਥੇ ਵੀ ਇੱਕ ਪ੍ਰਦਰਸ਼ਨ ਸੀਗਾ।
ਰੋਸ ਮਾਰਚ ਸੀਗਾ, ਤਾਂ ਉਹਦੇ 'ਚ ਵੀ ਸਾਡੇ ਵੱਲੋਂ ਭੇਜੇ ਗਏ ਸੀ ਕੁਝ ਸਿੰਘ। ਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਕਿਸਾਨੀ ਮੋਰਚਾ ਵਾ ਜਾਂ ਇਹ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਆ ਜਾਂ ਹੋਰ ਜਿਹੜੇ ਸਾਰੇ ਸਾਂਝੇ ਮਸਲੇ ਆ, ਉਹਨਾਂ ਵਾਸਤੇ ਸਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ, ਇਹ ਇਹਨਾਂ ਪੰਥਕ ਦਰਦੀਆਂ ਨੂੰ, ਸਾਰਿਆਂ ਨੂੰ ਇੱਕ ਮੰਚ ਤੇ ਆਉਣ ਦੀ ਲੋੜ ਆ। ਤਾਂ ਹੀ ਅਸੀਂ ਸਾਰੇ ਜਣੇ ਕੋਈ ਇੱਕ ਇਕੱਠਾ ਵੱਡਾ ਸੰਘਰਸ਼ ਇੱਕ ਜਗ੍ਹਾ ਤੋਂ ਕਰੀਏ, ਕੋਈ ਅਕਾਲ ਤਖਤ ਦੀ ਅਗਵਾਈ 'ਚ ਜਾਂ ਇਸ ਤਰੀਕੇ ਨਾਲ, ਤੇ ਤਾਂ ਹੀ ਸਾਡੇ ਅਸੀਂ ਜਿਹੜਾ ਕਿ ਉਸ 'ਚ ਕਾਮਯਾਬ ਹੋ ਸਕਦੇ।
ਬਾਬਾ ਬਕਾਲਾ ਵਿਖੇ ਕੀ ਸੁਨੇਹਾ ਦੇਣ ਜਾ ਰਹੇ ਹੋ 19 ਤਰੀਕ ਨੂੰ?
ਉਹਦੇ ਵਾਸਤੇ ਵੀ ਜਿਹੜੇ ਸਾਡੇ ਇਹੋ ਹੀ ਮਸਲੇ ਆ, ਉਹਨਾਂ ਨੂੰ ਵਿਚਾਰਨ ਵਾਸਤੇ ਤੇ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਰਣਨੀਤੀ ਤੈਅ ਕਰਨੀ ਚਾਹੀਦੀ ਆ, ਉਹ ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਾਂ ਆਉਣ ਵਾਲੇ ਸਮੇਂ ਲਈ ਜੋ ਇਲੈਕਸ਼ਨ ਹੁੰਦੀ ਹੈ, ਤਾਂ ਉਹਦੇ 'ਚ ਆਪਾਂ ਨੂੰ ਕਿੱਦਾਂ ਦੇ ਉਮੀਦਵਾਰ ਜਾਂ ਉਹਨਾਂ ਦੀ ਚੋਣ ਕਰਨ ਦਾ ਕੋਈ ਵਧੀਆ ਕੋਈ ਤਰੀਕਾ ਆਪਾਂ ਲੱਭੀਏ ਕਿ ਜਿਹੜੇ ਮਤਲਬ ਯੋਗ ਉਮੀਦਵਾਰ ਹੋਣ।
ਕੋਈ ਉੱਥੇ ਵੱਖਰੀ ਪਾਰਟੀ ਦਾ ਵੀ ਐਲਾਨ ਕੀਤਾ ਜਾਊਗਾ?
ਨਹੀਂ, ਅਜੇ ਫਿਲਹਾਲ ਆਪਾਂ ਇਹ ਆਮ ਸੰਗਤਾਂ ਨਾਲ ਸਲਾਹ ਕਰਾਂਗੇ। ਜੇ ਉਹ ਸੰਗਤਾਂ ਦੀ ਕੋਈ ਇਹੋ ਜਿਹੀ ਡਿਮਾਂਡ ਹੋਈ ਤਾਂ ਉਹ 'ਤੇ ਵਿਚਾਰ ਕੀਤੀ ਜਾ ਸਕਦੀ ਹੈ। ਜੇ ਫਿਲਹਾਲ ਸਾਡਾ ਕੋਈ ਇੱਦਾਂ ਦਾ।
ਸਰ, ਆਉਣ ਵਾਲੇ ਜਿਮਨੀ ਚੋਣ ਆ ਰਹੀ ਨੇ ਬਰਨਾਲੇ 'ਚ, ਕੋਈ ਆਪਣਾ ਉਮੀਦਵਾਰ ਵੀ ਖੜਾ ਕੀਤਾ ਜਾਊਗਾ?
ਨਹੀਂ, ਅਜੇ ਜੀ ਅਸੀਂ ਸਾਰੀਆਂ ਪੰਥਕ ਧਿਰਾਂ ਨਾਲ ਮਿਲ ਬੈਠ ਕੇ ਕੋਈ ਸੋਚਾਂਗੇ, ਕੋਈ ਸਾਂਝਾ ਉਮੀਦਵਾਰ ਤੈਅ ਹੋਵੇ ਤੇ ਇੱਕ ਹੀ ਉਮੀਦਵਾਰ ਪੂਰੇ ਸਿੱਖ ਜਗਤ ਵੱਲੋਂ।
ਭਾਈ ਸਾਹਿਬ ਦੀ ਰਿਹਾਈ ਲਈ ਅਗਲੇ ਕੀ ਕਦਮ ਚੁੱਕੇ ਜਾ ਰਹੇ ਨੇ?
ਹਾਂ, ਰਿਹਾਈ ਵਾਸਤੇ ਜੀ ਇੱਕ ਅਸੀਂ ਸਰਕਾਰ ਨੂੰ ਬਹੁਤ ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਕਿਸਾਨ ਯੂਨੀਅਨ ਵਾਲੇ ਡੀਸੀ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ, ਉਹ ਦਿਨ ਕਰ ਰਹੇ ਆ। ਫਿਰ ਅਸੀਂ ਉਹਦਾ ਕੋਰਟ 'ਚ ਵੀ, ਹਾਈ ਕੋਰਟ 'ਚ ਵੀ ਕੇਸ ਚੱਲ ਰਿਹਾ, ਉਹਦੀ 28 ਤਰੀਕ ਆ। ਤੇ ਬਾਕੀ ਅਸੀਂ 19 ਤਰੀਕ ਨੂੰ ਜੋ ਸਮੂਹ ਬੰਦੀ ਸਿੰਘ ਆ, ਉਹਨਾਂ ਦੀ ਰਿਹਾਈ ਵਾਸਤੇ ਵੀ ਉੱਥੇ ਕੋਈ ਅਸੀਂ ਸੋਚ ਰਹੇ ਹਾਂ ਕਿ ਕੋਈ ਸਾਂਝਾ ਕੋਈ ਫਰੰਟ।
ਜੇਕਰ ਗੱਲ ਕੀਤੀ ਜਾਵੇ ਬਰਨਾਲਾ ਤੋਂ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਸੀਗੇ, ਡਿਬਰੂਗੜ੍ਹ ਵੀ ਨਹੀਂ ਜਾ ਰਹੇ, ਅੱਜ ਵੀ ਉਹਨਾਂ ਨੇ ਸ਼ਿਰਕਤ ਨਹੀਂ ਕੀਤੀ, ਇਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਨਹੀਂ ਜੀ, ਉਹ ਇਹ ਤੇ ਕੋਈ ਨੋਰਮਲ ਵੋਟਾਂ ਵਾਸਤੇ ਇਹ ਹੈਗਾ ਸੀਗੀ ਇੱਕ, ਇਹਨਾਂ ਅਸੀਂ ਇੱਧਰ ਤੋਂ ਆ ਰਹੇ ਸੀ ਤੇ ਇਹਨਾਂ ਨਾਲ ਪਹਿਲਾਂ ਤਾਂ ਫਿਕਸ ਸੀ। ਰਾਜਦੇਵ ਖਾਲਸਾ ਸਾਡੇ ਬਹੁਤ ਸਤਿਕਾਰਯੋਗ ਹੈ ਜੀ, ਉਹਨਾਂ ਨੇ ਬਹੁਤ ਕੰਮ ਕੀਤਾ, ਉਹ ਹਮੇਸ਼ਾ ਅਸੀਂ ਉਹਨਾਂ
ਪਰ ਫਿਰ ਵੀ ਤੁਹਾਨੂੰ ਲੱਗਦਾ ਨਹੀਂ ਕਿ ਵੱਡੀ ਗੱਲ ਆ, ਉਹ ਹਰ ਥਾਂ ਤੇ ਰਹੇ, ਉਹਨਾਂ ਵੱਲੋਂ ਐਲਾਨ ਦੀ ਵੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਗਈ ਭਾਈ ਸਾਹਿਬ ਨੂੰ ਮਿਲ ਕੇ, ਤੇ ਅੱਜ ਉਹ ਇੱਥੇ ਨਹੀਂ ਹਨ।
ਨਹੀਂ, ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦਾ।
ਨਹੀਂ, ਉਹਨਾਂ ਨੂੰ ਇਨਵੀਟੇਸ਼ਨ ਸੀਗਾ ਜੀ ਅੱਜ ਦਾ?
ਨਹੀਂ, ਇਨਵੀਟੇਸ਼ਨ ਤੇ ਇੱਥੋਂ ਅਸੀਂ ਕਿਸੇ ਨੂੰ ਵੀ ਇਨਵੀਟੇਸ਼ਨ ਨਹੀਂ, ਅਸੀਂ ਨਹੀਂ ਦਿੱਤਾ ਜੀ। ਹੈਂ, ਅਸੀਂ ਤਾਂ ਇੱਥੇ ਸੰਗਤਾਂ ਜਿਹੜੀਆਂ ਵੀ ਆਈਆਂ, ਕੋਈ ਉਹ ਆਪਣੇ ਇੱਧਰ ਦੇ ਲੋਕਲ ਸੱਦੇ 'ਤੇ ਆਈਆਂ ਜੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਫੇਮ ਕਰਨ ਲਈ, ਨੀਵਾਂ ਕਰਨ ਲਈ ਭਾਈ ਰਾਜੋਆਣਾ ਨੂੰ ਉਭਾਰਿਆ ਜਾ ਰਿਹਾ, ਕੀ ਕਹੋਗੇ?
ਇਹ ਜੀ ਮੇਰਾ ਖਿਆਲ ਹੈ ਕਿ ਉਹ ਹੁਣ ਆਖਰੀ ਹੱਥ ਕੰਡੇ ਵਰਤ ਰਹੇ ਆ ਤੇ ਲੋਕਾਂ ਦਾ ਵਿਸ਼ਵਾਸ ਉਹਨਾਂ ਤੋਂ ਉੱਠ ਰਿਹਾ। ਜਿਹੜੇ ਉਹ ਦੋ ਤਿੰਨ MLA ਜਿੱਤ ਕੇ ਵੀ ਗਏ ਸੀ, ਉਹਨਾਂ 'ਚੋਂ ਵੀ ਇੱਕ ਕੱਲ੍ਹ ਦੂਜੇ ਪਾਸੇ ਚਲਾ ਗਿਆ। ਤੇ ਮੇਰਾ ਖਿਆਲ ਹੈ ਕਿ ਹੁਣ ਕੌਮ ਨੂੰ ਉਹਨਾਂ 'ਤੇ ਵਿਸ਼ਵਾਸ ਨਹੀਂ ਰਿਹਾ। ਉਹਨਾਂ ਨੇ ਬਹੁਤ ਕੌਮ ਨਾਲ ਬਹੁਤ ਵੱਡੇ ਧੋਖੇ ਕੀਤੇ, ਬੇਈਮਾਨੀਆਂ ਕੀਤੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਇੱਕ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਨੂੰ ਨਹੀਂ ਘਟਾਉਣਾ ਚਾਹੀਦਾ।
ਬਾਗੀ ਅਕਾਲੀ ਨੇ ਜਿਹੜੇ, ਉਹਨਾਂ ਦੇ ਸਟੈਂਡ ਬਾਰੇ ਕੀ ਕਹੋਗੇ?
ਨਹੀਂ, ਉਹਨਾਂ ਦਾ ਸਟੈਂਡ ਵੀ ਮੇਰਾ ਖਿਆਲ ਹੈ ਕਿ ਜਦੋਂ ਬੋਲਣ ਦਾ ਮੌਕਾ ਸੀ, ਜਦੋਂ ਹਾਲਾਤ ਇੱਦਾਂ ਦੇ ਸੀ, ਉਦੋਂ ਉਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ। ਹੁਣ ਬਹੁਤ ਦੇਰ ਹੋ ਗਈ ਉਹਨਾਂ ਨੂੰ ਵੀ, ਜਿਹੜਾ ਨਾ ਦੇਰ ਬਾਅਦ ਜਾਗੇ ਆ।
ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗੈਂਗਸਟਰ ਭੇਜੇ ਜਾ ਰਹੇ ਆ ਜੀ ਹੁਣ ਫੜ ਕੇ ਇੱਥੋਂ, ਜਾਂ ਸਮਗਲਰ ਭੇਜੇ ਜਾ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਮੇਰਾ ਖਿਆਲ ਹੈ ਕਿ ਸਰਕਾਰ ਦੀਆਂ ਬੜੀਆਂ ਕੋਝੀਆਂ ਜਿਹੀਆਂ ਸਾਜ਼ਿਸ਼ਾਂ, ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਜਾਂ ਕੋਈ ਇਹੋ ਜਿਹੀ ਚੀਜ਼ ਵੀ ਹੋ ਸਕਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਅੰਮ੍ਰਿਤਪਾਲ ਸਿੰਘ ਆ ਜਾਂ ਉਹਨਾਂ ਦੇ ਸਾਥੀ, ਉਹਨਾਂ ਨੂੰ ਤਾਂ ਰਿਹਾਅ ਕੀਤਾ ਜਾਣਾ ਚਾਹੀਦਾ। ਹੁਣ ਤੇ ਉਹ ਪੰਜਾਬ 'ਚੋਂ ਬਹੁਤ ਸਭ ਤੋਂ ਵੱਡੇ ਬਹੁਮਤ ਨਾਲ ਜਿੱਤੇ ਵੀ ਆ ਤੇ ਲੋਕਾਂ ਦੀਆਂ ਭਾਵਨਾਵਾਂ ਵੀ ਇਹ ਕਹਿੰਦੀਆਂ ਕਿ ਉਧਰ ਜੋ ਖਡੂਰ ਸਾਹਿਬ ਦੇ ਹਲਕੇ ਦੇ ਉਹ ਨੁਮਾਇੰਦੇ ਆ, ਉਹਨਾਂ ਦੇ ਵੀ ਜੋ ਕੰਮਕਾਜ ਆ ਜਾਂ ਪੂਰੇ ਪੰਥ ਦੇ ਜੋ ਮਸਲੇ ਆ, ਉਹਨਾਂ ਨੂੰ ਉਠਾਉਣ ਵਾਸਤੇ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਸਾਰੇ ਪੰਜਾਬ ਦੀ ਪੰਥ ਦੀ ਆਵਾਜ਼ ਹੈ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਛੱਡ ਦੇਣਾ ਚਾਹੀਦਾ। ਗੈਂਗਸਟਰ ਹੋਰ ਲੈ ਕੇ ਜਾਓ, ਕੋਈ ਗੱਲ ਨਹੀਂ। ਜੇ ਜਿਹੜੇ ਕੋਈ ਨਸ਼ੇ ਡਰੱਗ ਸਮਗਲਰ ਆ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਉਹੋ ਜਿਹੀ ਜਗ੍ਹਾ ਤੇ ਉਹਨਾਂ ਦੀ ਬਣਦੀ ਹੈ।
ਗੱਲ ਤਾਂ ਉਹ ਵੀ ਨੇ ਵੀ ਇੱਕ ਪਾਸੇ ਨਸ਼ੇ ਛਡਾਉਣ ਵਾਲੇ ਤੇ ਉੱਥੇ ਨਸ਼ੇ ਵੇਚਣ ਵਾਲੇ, ਉਹਨਾਂ ਨੂੰ ਇਕੱਠੇ ਕਰੀ ਜਾਂਦੇ ਇੱਕ ਜੇਲ੍ਹ ਦੇ ਵਿੱਚ।
ਚਲੋ ਖਰੇ ਗੁਰੂ ਮਹਾਰਾਜ ਕਿਰਪਾ ਕਰਨ, ਉਹ ਵੀ ਆਪਣਾ ਚੰਗੇ ਪਾਸੇ ਆ ਜਾਣ, ਨਾ ਇਹ ਉਹ ਆਪਣਾ ਧੰਦਾ ਛੱਡ ਕੇ ਕੋਈ ਸੇਵਾ ਸਿਮਰਨ ਵਾਲਾ ਕੋਈ ਰਸਤਾ ਫੜ ਲੈਣ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਲੋਕਾਂ ਨੇ ਫਤਵਾ ਦਿੱਤਾ ਹੈਗਾ, ਜਿੱਤ ਪ੍ਰਾਪਤ ਹੋਈ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, NSA ਲਾਇਆ ਗਿਆ ਹੈਗਾ, ਕਿਵੇਂ ਦੇਖਦੇ ਹੈਗੇ ਉਹਨੂੰ?
ਇਹ ਤੇ ਹੁਣ ਲੋਕਾਂ ਨੇ ਫੈਸਲਾ ਕਰ ਦਿੱਤਾ ਕਿ NSA ਗਲਤ ਸੀਗਾ। ਇਹ ਤੇ ਹੁਣ ਆਹ ਲੋਕਾਂ ਨੇ ਜਿਹੜੇ ਏਡੇ ਬਹੁਮਤ ਨਾਲ ਜਿਤਾਇਆ ਉਹਨੂੰ, ਲੋਕਾਂ ਨੇ ਉਸ ਚੀਜ਼ ਨੂੰ ਸਵੀਕਾਰ ਨਹੀਂ ਕੀਤਾ। ਲੋਕਾਂ ਨੇ ਉਸ ਟਾਈਮ 'ਤੇ ਵੀ ਬਹੁਤ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਰਕਾਰ ਦੀ ਦਹਿਸ਼ਤ ਜੋ ਇੰਨੇ ਵੱਡੇ ਪੱਧਰ 'ਤੇ ਸੀ, ਬਹੁਤ ਲੋਕਾਂ ਦਾ ਨੁਕਸਾਨ ਕੀਤਾ ਗਿਆ, ਕਿੰਨੇ ਝੂਠੇ ਪਰਚੇ ਪਾ ਕੇ ਲੋਕਾਂ ਨੂੰ ਅੰਦਰ, ਅਜੇ ਡੇਢ ਡੇਢ ਸਾਲ ਤੋਂ ਹੋ ਚੱਲਿਆ, ਅਜੇ ਤੱਕ ਕਿਸੇ ਦੀ ਜ਼ਮਾਨਤ ਨਹੀਂ ਦੇ ਰਹੇ। ਇਹ ਮੇਰਾ ਖਿਆਲ ਹੈ ਕਿ ਬਹੁਤ ਲੋਕਤੰਤਰ 'ਚ ਜਿਹੜਾ ਇਹ ਢੰਡੋਰਾ ਪਿੱਟ ਰਹੇ, ਉਹਦਾ ਘਾਣ ਖੁਦ ਕਰ ਰਹੇ।
ਭਗਵੰਤ ਮਾਨ ਸਰਕਾਰ ਵੱਲੋਂ ਬੇਅਦਬੀ ਵਾਲੀ ਜਿਹੜੀ ਫਾਈਲ ਕੇਸ ਚਲਾਉਣਾ ਹੈ ਰਾਮ ਰਹੀਮ ਤੇ, ਉਹ ਰੋਕੀ ਬੈਠੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਮੇਰੇ ਕਿ ਇਸੇ ਕਰਕੇ ਹੀ ਲੋਕਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਇਸੇ ਕਰਕੇ ਹੀ ਇਹ ਆਪਣੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਇਹ ਭਗਵੰਤ ਮਾਨ ਸਾਹਿਬ ਵੀ ਇਹ ਵਾਅਦਾ ਦੇ ਕੇ ਆਏ ਸੀ ਕਿ ਬੇਅਦਬੀ ਦੇ ਇਨਸਾਫ ਹੋਊਗਾ, ਪਰ ਉਹਦੇ ਉਹ 2 ਸਾਲ ਤੋਂ ਜੇ ਤੁਹਾਨੂੰ ਪਤਾ ਕਿ ਉਹਦੇ ਵਾਸਤੇ ਪਰਮਿਸ਼ਨ ਨਹੀਂ ਦੇ ਰਹੇ ਕੇਸ ਚਲਾਉਣ ਵਾਸਤੇ, ਤੇ ਜਿਹੜੇ ਕੇਸ ਚੱਲਦੇ ਸੀ ਉਹਨਾਂ ਨੂੰ ਵੀ ਇੱਥੋਂ ਪੰਜਾਬ ਤੋਂ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ, ਤੇ ਉਹ ਤੋਂ ਲੱਗਦਾ ਕਿ ਕੋਈ ਉਹਨਾਂ ਦੇ ਇਹੋ ਜਿਹੀ ਮਨਸਾ ਨਹੀਂ ਕਿ ਕੋਈ ਇਨਸਾਫ ਹੋਵੇ।
ਜੀ। ਹਾਂਜੀ। ਹੂੰ ਹੂੰ।
ਉਹ
ਬਾਦਲ ਸਰਕਾਰ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ, ਭੁੱਲਾਂ ਹੋਈਆਂ, ਜੋ ਵੀ ਹੋਈਆਂ, ਤੇ ਹੁਣ ਜਥੇਦਾਰਾਂ ਦੇ ਹੱਥ 'ਚ ਫੈਸਲਾ, ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ? ਸੰਭਾਵਨਾ ਹੈ ਵੀ?
ਨਹੀਂ, ਜਥੇਦਾਰ ਸਾਡੇ ਜਥੇਦਾਰੀ ਦਾ ਉਹਦਾ ਜਾਂ ਸਾਡੇ ਅਕਾਲ ਤਖਤ ਬਹੁਤਾ ਬਹੁਤ ਸਰਮੌਰ ਸੰਸਥਾ ਵਾ, ਸਾਰਾ ਸਿੱਖ ਜਗਤ ਉਹਨੂੰ ਉਹਦੇ ਫੈਸਲੇ ਨੂੰ
ਹੂੰ।
ਸਿਰ ਝੁਕਾ ਕੇ ਮੰਨਦਾ ਸੀ। ਪਰ ਕੁਛ ਪਿਛਲੇ ਸਮੇਂ ਤੋਂ ਉਸ ਉੱਥੇ ਜਥੇਦਾਰ ਜਾਂ ਉਸ ਜੇ ਬੈਠ ਗਏ ਜਾਂ ਉਹਨਾਂ ਨੇ ਫੈਸਲੇ ਇਹੋ ਜਿਹੇ ਕਿਸੇ ਦਬਾਅ ਅਧੀਨ ਕੀਤੇ ਕਿ ਜਦੋਂ ਅਕਾਲ ਤਖਤ ਦੀ ਹਸਤੀ ਆਜ਼ਾਦ ਆ, ਪਰ ਉੱਥੇ ਜਿਹੜੇ ਦਬਾਅ ਵੀ ਅਧੀਨ ਫੈਸਲੇ ਕੀਤੇ ਗਏ ਜਾਂ ਰਾਮ ਰਹੀਮ ਨੂੰ ਮਾਫੀ ਦੇਣੀ ਸੀ, ਉਹ ਸੰਗਤ ਨੇ ਸਵੀਕਾਰ ਨਹੀਂ ਕੀਤੀ। ਉਹਦੇ ਨਾਲ ਅਕਾਲ ਤਖਤ ਦੇ ਜਥੇਦਾਰ ਦੇ ਵੀ ਵਕਾਰ ਨੂੰ ਬੜੀ ਵੱਡੀ ਢਾਹ ਲੱਗੀ ਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਕਿ ਜਥੇਦਾਰ ਨੂੰ ਕੌਮ ਦੀਆਂ ਭਾਵਨਾਵਾਂ ਅਨੁਸਾਰ ਜੇ ਅਗਰ ਕੋਈ ਫੈਸਲਾ ਕਰਦੇ ਆ ਤੇ ਕੌਮ ਉਹਨੂੰ ਪ੍ਰਵਾਨ ਕਰੂਗੀ, ਤੇ ਅਗਰ ਕੌਮ ਦੀਆਂ ਭਾਵਨਾਵਾਂ ਦੇ ਉਲਟ ਫੈਸਲਾ ਕਰਦੇ ਤੇ ਇਹ ਨਾ ਹੋਵੇ ਕਿ ਉਹਦੇ ਵਾਸਤੇ ਲੋਕ ਉਹ ਫੈਸਲੇ ਨੂੰ ਨਾ ਮੰਨਣ ਤੇ ਜਥੇਦਾਰੀ ਦੇ ਵਕਾਰ ਨੂੰ ਵੀ ਢਾਹ ਲੱਗੇ। ਇਸ ਕਰਕੇ ਅਸੀਂ ਚਾਹੁੰਦੇ ਕਿ ਫੈਸਲਾ ਕੋਈ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਹੜਾ ਜ਼ਰੂਰਤ ਆ ਜਿਹੜੀ ਸਮੇਂ ਦੀ।
ਜਿਵੇਂ ਹੁਣ ਅਕਾਲੀ ਫੂਲਾ ਸਿੰਘ ਨੇ ਆਪਣੇ ਸਜ਼ਾ ਦਿੱਤੀ ਸੀ ਜੀ ਆਪਣੇ ਦੂਜੇ ਸੁਰਜੀਤ ਸਿੰਘ ਬਰਨਾਲਾ ਨੂੰ ਤੇ ਮਹਾਰਾਜਾ ਰਣਜੀਤ ਸਿੰਘ ਵਗੈਰਾ ਨੂੰ ਸਜ਼ਾ ਦਿੱਤੀਆਂ ਗਈਆਂ ਸੀਗੀਆਂ, ਹੈ ਨਾ ਜੀ। ਬਰਨਾਲਾ ਸਾਹਿਬ ਨੂੰ ਖੰਭੇ ਨਾਲ ਬੰਨ੍ਹਿਆ ਗਿਆ ਸੀਗਾ ਤੇ ਉਹਨਾਂ ਨੂੰ ਇਹ ਵੱਡੀਆਂ ਮਿਸਟੇਕ ਨੇ।
ਨਹੀਂ, ਇਹ ਤੇ ਦੇਖੋ ਜੀ, ਅਕਾਲੀ ਫੂਲਾ ਸਿੰਘ ਉਸ ਟਾਈਮ ਤੇ ਮਹਾਰਾਜਾ ਰਣਜੀਤ ਸਿੰਘ ਇੱਕ ਇੰਡੀਪੈਂਡੈਂਟ ਰਾਜਾ ਸੀ ਤੇ ਉਹ ਹੈ ਉਹਦੇ ਰਾਜ ਬਹੁਤ ਤੇ ਪਰ ਉਹਨਾਂ ਵੀ ਉਸ ਚੀਜ਼ ਨੂੰ ਸਵੀਕਾਰ ਕੀਤਾ, ਮੰਨਿਆ ਕਿ ਜੇ ਉਹਨਾਂ ਦੀ ਕੋਈ ਗਲਤੀ ਹੋਈ ਸੀ ਤੇ ਹੁਣ ਜਿਹੜੇ ਹਾਲਾਤ ਆ, ਮੇਰਾ ਖਿਆਲ ਹੈ ਕਿ ਆ ਜਥੇਦਾਰ ਵੀ ਥੋੜ੍ਹੇ ਦਬਾਅ ਅਧੀਨ ਚੱਲ ਰਹੇ ਆ। ਇਹੋ ਜਿਹੀਆਂ ਚੀਜ਼ਾਂ ਅਸੀਂ ਸੋਚਦੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹੋ ਹੀ ਸਾਰੇ ਕੋਸ਼ਿਸ਼ ਕਰਾਂਗੇ ਕਿ ਅਕਾਲ ਤਖਤ ਦੀ ਹਸਤੀ ਨੂੰ ਦੁਬਾਰਾ ਉਹਨਾਂ ਬੁਲੰਦੀਆਂ 'ਤੇ ਪਹੁੰਚਾਇਆ ਜਾਵੇ।
ਪੰਜਾਬ ਅੰਦਰ ਨਸ਼ਿਆਂ ਦਾ ਹੜ੍ਹ ਵੱਧ ਰਿਹਾ ਹੈਗਾ, ਕਿਵੇਂ ਦੇਖਦੇ ਹੈਗੇ ਹੋ?
ਇਹ ਜੀ ਮੇਰਾ ਖਿਆਲ ਹੈ ਕਿ ਸਰਕਾਰਾਂ ਦੇ ਵੀ ਬਹੁਤ ਵੱਡਾ ਫੇਲੀਅਰ ਵੀ ਹੈ ਜਾਂ ਮਿਲੀ ਭੁਗਤ ਲਾ ਲਓ। ਇਹ ਕਿ ਜੇ ਕੋਈ ਨਸ਼ਿਆਂ ਦੇ ਖਿਲਾਫ ਕੋਈ ਮੁਹਿੰਮ ਉੱਠਦੀ ਹੈ ਤਾਂ ਉਹਨੂੰ ਤੇ ਦਬਾ ਦਿੱਤਾ ਜਾਂਦਾ, ਤੇ ਨਸ਼ਿਆਂ ਦੇ ਖਿਲਾਫ ਕੁਝ ਵੀ ਕੰਮ ਨਹੀਂ ਹੋ ਰਿਹਾ। ਕਿਸੇ ਦੀ ਜ਼ਿੰਮੇਵਾਰੀ, ਇੰਨੇ ਲੋਕ ਮਰ ਰਹੇ ਆ, ਕਿਸੇ ਦੀ ਵੀ ਜ਼ਿੰਮੇਵਾਰੀ ਫਿਕਸ ਨਹੀਂ ਹੋ ਰਹੀ ਕਿ ਇਹਦੇ 'ਚ ਕੋਈ MLA ਜ਼ਿੰਮੇਵਾਰ ਆ, ਇਹਦੇ 'ਚ ਕੋਈ ਮੰਤਰੀ ਜ਼ਿੰਮੇਵਾਰ ਆ, ਕੋਈ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ। ਕਿਸੇ ਨਾ ਕਿਸੇ ਦੀ ਤੇ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਨਾ ਕਿ ਕਿਉਂ ਹੋ ਰਿਹਾ। ਹੋਰ ਸਾਰੀਆਂ ਚੀਜ਼ਾਂ ਇਹ ਇੱਕ ਜੇ ਕਿਸੇ ਨੇ ਇੱਥੇ ਅਸੀਂ ਆਉਣਾ ਤੇ ਇੱਥੇ ਪਹਿਲਾਂ ਹੀ CID ਸਭ ਚੀਜ਼ਾਂ ਖਲੋਤੀਆਂ ਹੋਣਗੀਆਂ, ਪਰ ਇਹੋ ਜਿਹਾ ਨਸ਼ਾ ਘਰ ਘਰ ਤੱਕ ਪਹੁੰਚ ਰਿਹਾ, ਖੁੱਲ੍ਹੇਆਮ ਵਿਕ ਰਿਹਾ, ਉੱਥੇ ਤੇ ਕੋਈ ਐਕਸ਼ਨ ਹੋ ਨਹੀਂ ਰਿਹਾ। ਇਹ ਬੜੀ ਸਾਡੇ ਵਾਸਤੇ, ਇਹ ਪੰਜਾਬੀਆਂ ਸਾਰਿਆਂ ਦੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਤੇ ਸਾਡਾ ਬਹੁਤ ਵੱਡਾ ਘਾਟਾ ਕਿ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ ਔਰ ਆਉਣ ਵਾਲੀ ਨਸਲ ਤੇ ਵੀ ਸਾਡਾ ਇਹਨਾਂ ਚੀਜ਼ਾਂ ਨਾਲ ਬਹੁਤ ਵੱਡਾ ਅਸਰ ਪੈ ਰਿਹਾ।
ਅਖੀਰ ਸਿੱਖ ਪੰਥ ਨੂੰ, ਸਿੱਖ ਜਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਸਿੱਖ ਜਗਤ ਨੂੰ ਇਹੋ ਹੀ ਕਰਦੇ ਹਾਂ ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਆਪਸੀ ਮਤਭੇਦ ਭੁਲਾਈਏ, ਗੁਰੂ ਦੇ ਓਟ ਆਸਰਾ ਲੈ ਕੇ ਸੱਚੇ ਦਿਲੋਂ ਆਪੋ ਆਪਣੀਆਂ ਭੁੱਲਾਂ ਨੂੰ ਸਾਰੇ ਜਣੇ ਸਵੀਕਾਰ ਕਰ ਲਈਏ। ਸਵੀਕਾਰ ਕਰਕੇ
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਕੈਮਰੇ ਲਾਏ ਗਏ ਸੀ, ਉਹਦਾ ਮੁੱਦਾ ਜਿਹਾ ਬਣਿਆ ਸੀ ਇੱਕ, ਉਹ ਹੁਣ ਠੰਡਾ ਜਿਹਾ ਲੱਗਦਾ ਜੀ। ਕੀ ਹੋਇਆ ਉਹਦੇ ਵਿੱਚ ਕੋਈ ਸਮਝੌਤਾ ਹੋਇਆ ਜਾਂ ਕੀ ਹੋਇਆ, ਜਾਂ ਉੱਥੇ ਜੇਲ੍ਹ ਪ੍ਰਸ਼ਾਸਨ ਨੇ ਕੋਈ ਸੁਧਾਰ ਕੀਤਾ?
ਨਹੀਂ, ਉਹਦਾ ਵੀ ਉਹਨਾਂ ਨੇ ਨਹੀਂ, ਉਹਦੇ 'ਚ ਵੀ ਉਹਨਾਂ ਨੇ ਕੇਸ ਦਰਜ ਕੀਤਾ ਹੋਇਆ ਤੇ ਉਹ ਵੀ ਉਹ ਇੱਕ ਧੱਕੇਸ਼ਾਹੀ ਹੈ, NSA ਨੂੰ ਵਧਾਉਣ ਵਾਸਤੇ ਸਾਰਾ ਡਰਾਮਾ ਰਚਿਆ ਗਿਆ ਸੀ।
ਜੀ। ਜੀ।
ਤੇ ਇਹ ਉਹ ਵੀ ਮੇਰੇ ਖਿਆਲ ਹੈ ਕਿ ਜੋ ਜਿੱਦਾਂ ਇੱਥੇ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਕੇ ਜੋ ਨਸ਼ਿਆਂ ਦੀ ਜਿਹੜੀ ਲਹਿਰ ਚੱਲ ਰਹੀ, ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ, ਉਹਨੂੰ ਰੋਕਣ ਦਾ ਸੀਗਾ, ਤੇ ਹੁਣ ਵੀ ਇਹਨਾਂ ਨੂੰ ਇਹੋ ਡਰ ਪਿਆ ਸੀਗਾ ਕਿ ਉਹ ਦੁਬਾਰਾ ਆ ਕੇ ਉਹ ਲਹਿਰ ਨੂੰ ਜਾਂ ਨਸ਼ਿਆਂ ਦੇ ਕਾਰੋਬਾਰ ਨੂੰ ਖਤਮ ਨਾ ਕਰ ਦੇਣ। ਉਹਨਾਂ ਨੂੰ ਵੱਧ ਤੋਂ ਵੱਧ ਜੇਲ੍ਹ 'ਚ ਰੱਖਣ ਦੀ ਕੋਸ਼ਿਸ਼ ਸੀ ਤੇ ਹੁਣ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਇਹਨਾਂ ਦੇ ਇੱਕ ਬਹੁਤ ਉਸ ਫੈਸਲੇ ਦਾ ਇਹਨਾਂ ਦੇ ਦਾ ਵਿਰੋਧ ਕੀਤਾ।
ਭਾਈ ਅੰਮ੍ਰਿਤਪਾਲ ਜੀ ਦੀ ਆਪਣੇ ਮੈਂਬਰਸ਼ਿਪ ਨੂੰ ਲੈ ਕੇ ਦੋ ਪਟੀਸ਼ਨਾਂ ਪਾਈਆਂ ਸੀ, ਇੱਕ ਤਾਂ ਖਾਰਜ ਹੋ ਗਈ, ਇੱਕ ਚੱਲ ਰਹੀ ਹੈ, ਤੇ ਉਹ ਪਟੀਸ਼ਨਾਂ ਨੂੰ ਕਿਵੇਂ ਮੰਨਦੇ ਹੋ, ਦੇਖਦੇ ਹੋ?
ਮੇਰਾ ਖਿਆਲ ਉਹ ਐਵੇਂ ਕੋਈ ਵਿਹਲੇ ਲੋਕ ਜਿਹੜੇ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ ਹੈਗਾ, ਉਹ ਇਹੋ ਜਿਹੀਆਂ ਕਰਦੇ ਆ। ਬਾਕੀ ਉਹਨਾਂ ਨੇ ਜੋ ਪ੍ਰਸ਼ਾਸਨ ਅਧਿਕਾਰੀ ਸੀ, ਉਹਨਾਂ ਬੜੀ ਪੌਣ ਛਾਣ ਕਰਕੇ ਡੇਲੀ ਦੀ ਰਿਪੋਰਟ ਲੈ ਕੇ ਹਰੇਕ ਚੀਜ਼ 'ਤੇ ਨਜ਼ਰ ਰੱਖ ਕੇ ਉਹਨਾਂ ਸਾਰਾ ਕੁਛ ਕੀਤਾ। ਬਾਕੀ ਮੇਰਾ ਖਿਆਲ ਹੈ ਕਿ ਕੋਰਟ ਜਿੱਦਾਂ ਕਿ ਉਹ ਸੁਪਰੀਮ ਕੋਰਟ ਤੋਂ ਖਾਰਜ ਹੋ ਗਈ, ਇਹ ਵੀ ਖਾਰਜ ਹੋ ਜਾਣਗੇ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਕਿਵੇਂ ਦੇਖਦੇ ਹੋ?
ਇਹ ਸਰਕਾਰ ਤੇ ਹੁਣ ਆਪਾਂ ਸਾਰੇ ਦੇਖ ਹੀ ਰਹੇ ਹਾਂ ਕਿ ਸਰਕਾਰ ਦੀ ਇਹੋ ਜਿਹੀ ਨਾਕਾਮੀ ਦੀ ਸਜ਼ਾ ਹੀ ਆਪਾਂ ਸਾਰੇ ਭੁਗਤ ਰਹੇ ਹਾਂ ਜੀ। ਇਹ ਨਸ਼ਿਆਂ ਨਾਲ ਸਾਡੇ ਨੌਜਵਾਨ ਮਰ ਰਹੇ, ਵਪਾਰੀ ਵਰਗ ਨੂੰ ਜਾਂ ਆਮ ਲੋਕਾਂ ਨੂੰ ਇਹ ਫਿਰੌਤੀਆਂ ਦੀਆਂ ਧਮਕੀਆਂ, ਗੈਂਗਸਟਰਵਾਦ ਇੰਨਾ ਕਿ ਪਤਾ ਨਹੀਂ ਕਿਹੜੇ ਬੰਦੇ ਨੂੰ ਕਿਹੜੇ ਵੇਲੇ ਕਿੱਥੇ ਲੁੱਟ ਖੋਹ ਹੋ ਜਾਣੀ ਹੈ, ਕਿਹੜੇ ਵੇਲੇ ਕਿਸੇ ਦਾ ਕਤਲ ਹੋ ਜਾਣਾ। ਇਹ ਮੇਰੇ ਖਿਆਲ ਹੈ ਕਿ ਸਰਕਾਰ
ਬਾਬਾ ਬਕਾਲਾ ਦੀ ਰੈਲੀ ਬਾਰੇ ਲਾਸਟ 'ਤੇ ਕੀ ਸੰਦੇਸ਼ ਦਿਓਗੇ, ਕੀ ਸੱਦਾ ਦੇਣਾ ਚਾਹੁੰਦੇ ਹੋ?
ਨਹੀਂ, ਅਸੀਂ ਤੇ ਸੰਗਤਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਵੱਧ ਗਿਣਤੀ 'ਚ ਉੱਥੇ ਪਹੁੰਚੋ। ਤੇ
ਸਿੰਘ ਸਾਹਿਬ, ਮੈਂ ਨਾ ਇਹ ਸਵਾਲ ਦੁਬਾਰਾ ਦੁਹਰਾ ਦਿੰਦਾ, ਥੋੜ੍ਹਾ ਜਿਹਾ ਇਹਨੂੰ ਸਪਸ਼ਟੀਕਰਨ ਦੇ ਕੇ ਦੱਸ ਦਿਓ ਵੀ ਕਿੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕਿਹੜੀ ਤਰੀਕ ਨੂੰ ਕੀਤਾ ਜਾ ਰਿਹਾ ਔਰ ਕੀ ਲਾਮਬੰਦੀ ਹੈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ, ਇਹਨੂੰ ਥੋੜ੍ਹਾ ਜਿਹਾ ਤਰੀਕੇ ਨਾਲ।
ਨਹੀਂ, ਇਹ ਜੀ ਬਾਬਾ ਬਕਾਲਾ ਦੀ ਧਰਤੀ 'ਤੇ ਉੱਥੇ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਧਰ ਜਦੋਂ ਬਟਾਲੇ ਵੱਲ ਨੂੰ ਜਾਂਦੇ ਹਾਂ, ਉੱਥੇ ਇੱਕ ਪੈਟਰੋਲ ਪੰਪ, ਉਹਦੇ ਸਾਹਮਣੇ ਇੱਕ ਜ਼ਮੀਨ ਆ, ਉਹਦੇ ਵਿੱਚ ਕਰ ਰਹੇ ਪ੍ਰੋਗਰਾਮ।
ਰੱਖੜ ਪੁੰਨਿਆ ਦਾ ਮੇਲਾ।
ਅਤੇ ਇਹ ਉਹਦੇ ਵਾਸਤੇ ਇਹੋ ਹੀ ਹੈ ਕਿ ਲਾਮਬੰਦੀ ਅਸੀਂ ਆਪਣੀ ਕੌਮ ਨੂੰ, ਜਿਹੜੀ ਨੌਜਵਾਨੀ ਆ ਜਾਂ ਸਾਰਿਆਂ ਨੂੰ ਇਹ ਸੋਚ ਰਹੇ ਹਾਂ ਕਿ ਜਿਹੜੇ ਸਾਡੇ ਜਿਹੜੇ ਮਸਲੇ ਆ ਜਾਂ ਨੌਜਵਾਨੀ ਦਾ, ਨਸ਼ਿਆਂ ਦਾ ਜਾਂ ਇਹ ਚੀਜ਼ਾਂ ਵਾਸਤੇ ਸਾਨੂੰ ਚਿੰਤਤ ਹੋਣ ਦੀ ਲੋੜ।